ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਇੱਕ ਵਿਸ਼ਾਲ ਕਾਇ ਪੇੜ ਗਿਰ ਚੁੱਕਾ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ ਬਰਸਾਤ ਤੋਂ ਬਾਅਦ ਇਹ ਪੇੜ ਡਿੱਗਿਆ ਤੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਮੁਸ਼ਕਲ ਆ ਰਹੀਆਂ। ਭਾਈ, ਪੇੜ ਦੇ ਨੀਚੋਂ ਨਿਕਲ ਕੇ ਆ ਰਹੇ ਹੋ, ਇਹ ਲੁਧਿਆਣਾ ਦਾ ਡੀਸੀ ਦਫ਼ਤਰ ਹੈ, ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਮੁਸ਼ਕਿਲ ਤੁਹਾਡੇ ਸਾਹਮਣੇ ਹੀ ਹੈ ਜੀ, ਕਿੰਨੀ ਮੁਸ਼ਕਿਲ ਆ ਰਹੀ ਹੈ। ਦੇਖੋ, ਆਵਾਜਾਈ ਬੰਦ ਹੋਈ ਪਈ ਹੈ ਬਿਲਕੁਲ। ਸਾਡੀ ਇੱਥੇ ਰੋਜ਼ ਦੀਆਂ ਗੱਡੀਆਂ ਲੱਗਦੀਆਂ ਸਾਡੇ ਆਫਿਸ ਦੇ ਸਾਹਮਣੇ। ਸਵੇਰ ਦਾ ਕੋਈ ਸਾਡੇ ਇੱਥੇ ਕਲਾਇੰਟ ਨਹੀਂ ਆਇਆ, ਕੋਈ ਨਹੀਂ ਆਇਆ, ਬਿਲਕੁਲ ਆਵਾਜਾਈ ਬੰਦ ਹੋਈ ਹੈ। ਹੁਣ ਤੁਹਾਡੇ ਸਾਹਮਣੇ ਮੈਂ ਵੀ ਕਿੱਦਾਂ ਨਿਕਲ ਕੇ ਆਇਆ ਵਿੱਚੋਂ। ਇੱਥੇ ਸਾਡੇ ਬਿਲਕੁਲ ਸਾਹਮਣੇ ਐਸਡੀਐਮ ਵੈਸਟ ਕੋਰਟ ਹੈਗੀ ਹੈ ਨਾ, ਇੱਥੇ ਪੂਰਾ ਸਾਰਾ ਦਿਨ ਭਰਿਆ ਰਹਿੰਦਾ ਹੈ। ਤੇ ਜਿੱਥੇ ਠੀਕ ਹੈ ਸੇਵਾ ਕਰ ਰਹੇ ਨੇ, ਹੋਰ ਜਗ੍ਹਾ ਵੀ ਅਸੀਂ ਵੀ ਜਾਂਦੇ ਹਾਂ, ਪਰ ਦੇਖੋ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੈ ਕਿ ਇੱਥੇ ਇੰਨਾ ਵੱਡਾ ਨੁਕਸਾਨ ਹੋਇਆ ਹੈ, ਉਹ ਪ੍ਰਸ਼ਾਸਨ ਨੂੰ ਨਹੀਂ ਦਿਖ ਰਿਹਾ। ਠੀਕ ਹੈ ਜੀ, ਤੇ ਬਾਹਰ ਜਾ ਕੇ ਆਪਾਂ ਕਰ ਰਹੇ। ਇੱਥੇ ਸਵੇਰ ਦਾ ਅਸੀਂ ਘੱਟੋ ਘੱਟ ਦੋ ਤਿੰਨ ਵਾਰ ਐਸਡੀਐਮ ਸਾਹਿਬ ਦੇ ਆਫਿਸ 'ਚ ਵੀ ਕੇ ਆਏ ਹਾਂ, ਬਟ ਈਵਨ ਕੋਈ ਵੀ ਨਹੀਂ ਇੱਥੇ ਆ ਕੇ ਹੱਲ ਕਿਸੇ ਨੇ ਕੀਤੀ।
ਮਤਲਬ 24 ਘੰਟੇ ਤੋਂ ਉੱਤੇ ਦਾ ਕਹਿੰਦੇ ਸਮਾਂ ਹੋ ਚੁੱਕਾ ਹੈ ਪੇੜ ਇੱਥੇ ਡਿੱਗੇ ਨੂੰ। ਲੱਗਦਾ ਹੈ ਕਿ ਡੀਸੀ ਸਾਹਿਬ ਕੋਲ ਬਹਿੰਦੇ, ਐਸਡੀਐਮ ਕੋਲ ਹੈ, ਤੇ ਤਾਂ ਵੀ ਪ੍ਰਸ਼ਾਸਨ ਦੇ ਕੰਨ ਦੇ ਥੱਲੇ ਜੂੰ ਨਹੀਂ ਸਰਕ ਰਹੀ।
ਬਿਲਕੁਲ ਹੈਗਾ ਜੀ, ਘੱਟੋ ਘੱਟ ਨੀਅਰ ਅਬਾਊਟ 20 ਟੂ 24 ਆਵਰਸ ਤਾਂ ਹੋ ਚੁੱਕੇ ਆ ਇਹਨੂੰ ਗਿਰੇ ਨੂੰ, ਪਰ not even a single ਬੰਦਾ ਇੱਥੇ ਆ ਕੇ ਕਿਸੇ ਨੇ ਇਹਦੀ ਜਾਂਚ ਕੀਤੀ ਹੈ ਕੀ ਹੈ ਕਿ ਸਾਡੀਆਂ ਇੱਥੇ ਰੋਜ਼ ਦੀਆਂ ਗੱਡੀਆਂ ਵੀ ਸਾਡੀਆਂ ਲੱਗਦੀਆਂ ਨੇ, ਸਾਡੀ ਖੁਦ ਦੀ ਆਵਾਜਾਈ ਹੈ। ਠੀਕ ਹੈ, ਚਲੋ ਜਾਨੀ ਮਾਨੀ ਨੁਕਸਾਨ ਤੋਂ ਬਚਾਅ ਹੋ ਗਿਆ, ਬਟ ਇਹਨੂੰ ਸਹੀ ਤਾਂ ਕਰਨ ਨਾ, ਸਾਡੇ ਆਫਿਸ ਤੱਕ ਆਉਣ ਦਾ ਕੋਈ ਹੋਰ ਰਾਹ ਹੀ ਹੈ ਨਹੀਂਗਾ।
ਤੇ ਕੋਈ ਅਧਿਕਾਰੀ ਆਇਆ ਤੁਹਾਨੂੰ ਮਿਲਣ ਕਿ ਹਾਂ ਵੀ
ਸਾਨੂੰ ਤਾਂ ਸਵੇਰ ਦਾ ਕੋਈ ਅਧਿਕਾਰੀ ਨਹੀਂ ਆਇਆ। ਅਸੀਂ ਤਾਂ ਇੱਕ ਦੋ ਵਾਰ ਐਸਡੀਐਮ ਸਾਹਿਬ ਦੇ ਆਫਿਸ 'ਚ ਵੀ ਗਏ, ਨਾਜਰ ਸਾਹਿਬ ਨੂੰ ਵੀ ਕਹਿ ਆਏ ਲੋਕ ਜਾ ਕੇ ਇੱਥੋਂ ਮਾਰਕੀਟ ਵਾਲੇ ਜਾ ਕੇ, ਤੇ ਪਰ ਫਿਲਹਾਲ ਹਾਲੇ ਤੱਕ ਕੋਈ ਨਹੀਂ ਆਇਆ।
ਇਹ ਕਹਿੰਦੇ ਇਹ ਪਹਿਲਾਂ ਗ੍ਰਿਲ ਦੇ ਸਹਾਰੇ ਟਿਕਿਆ ਹੋਇਆ ਸੀਗਾ, ਫਿਰ ਉਸ ਤੋਂ ਬਾਅਦ ਇਹ ਡਿੱਗਿਆ ਬਰਸਾਤ ਤੋਂ ਬਾਅਦ।
ਨਹੀਂ, ਗ੍ਰਿਲ ਦੇ ਸਹਾਰੇ ਹੁਣ ਤੁਹਾਡੇ ਸਾਹਮਣੇ ਹੈ, ਚਲੋ ਗ੍ਰਿਲ ਦੇ ਸਹਾਰੇ ਵੀ ਟਿਕਿਆ ਸੀ, ਉਹਦੇ ਵਿੱਚ ਲੱਗਿਆ ਹੋਇਆ ਸੀ, ਉਹਦੇ ਖੜਾ ਹੀ ਉਹ ਇੱਦਾਂ ਸੀਗਾ। ਬਟ ਚਲੋ ਬਰਸਾਤਾਂ ਲਗਾਤਾਰ ਪਈਆਂ ਨੇ, ਬਟ ਐਡਮਿਨਿਸਟ੍ਰੇਸ਼ਨ ਨੂੰ ਦੇਖਣਾ ਤਾਂ ਚਾਹੀਦਾ ਕਿ ਹਾਂ ਵੀ ਜਿੱਥੇ ਨੁਕਸਾਨ ਹੋ ਸਕਦਾ ਤਾਂ ਉਹਦਾ ਪਹਿਲਾਂ ਹੀ ਉਹਦਾ ਹੱਲ ਕਰਕੇ ਰੱਖਦੇ ਕੋਈ।
ਹੁਣ ਲੱਗਦਾ ਕਿ ਇਹਦਾ ਹੱਲ ਹੋਊਗਾ, ਕਿਉਂਕਿ ਐਸਡੀਐਮ ਦਫ਼ਤਰ ਕੋਲ, ਡੀਸੀ ਦਫ਼ਤਰ ਕੋਲ।
ਦੇਖੋ ਜੀ, ਅਸੀਂ ਕੇ ਆਏ ਆ, ਜੇ ਸਵੇਰ ਤੱਕ ਕੱਲ੍ਹ ਨਾ ਹੋਇਆ ਤਾਂ ਫਿਰ ਅਸੀਂ ਆਪਣੇ ਖਰਚੇ ਤੇ ਇਹਦਾ ਹੱਲ ਕਰਾ ਕੇ ਦੇਵਾਂਗੇ, ਹੋਰ ਕੀ ਕਰਾਂਗੇ?
ਮਤਲਬ ਪੱਲੋਂ ਖਰਚਾ ਕਰਨਾ ਪੈਣਾ।
ਤੇ ਕਰਨਾ ਹੀ ਪੈਣਾ। ਪਰ ਸਰ, ਜੇ ਸਾਡੇ ਆਫਿਸ ਦੀ ਆਵਾਜਾਈ ਸਾਡੇ ਬੰਦ ਹੈ ਤੇ ਸਾਨੂੰ ਪੱਲਿਓ ਕਰ ਲਾਉਣ 'ਚ ਕੋਈ ਹਰਜ ਨਹੀਂ। ਅਸੀਂ ਉੱਦਾਂ ਵੀ ਸਮਾਜ ਸੇਵਾ ਕਰਦੇ ਹੀ ਰਹਿੰਦੇ, ਕੋਈ ਨਹੀਂ, ਇੱਕ ਹੋਰ ਸੇਵਾ ਸੀ।
ਇਹ ਤੁਹਾਡੇ ਆਫਿਸ ਨਜ਼ਦੀਕ ਆ, ਜਿੱਦਾਂ ਕੋਈ ਆਂਦਾ ਹੋਣਾ, ਕਲਾਇੰਟ ਆਂਦਾ, ਲੱਗਦਾ ਕਿ ਉਹਨੂੰ ਆਉਣ 'ਚ ਮੁਸ਼ਕਿਲ ਹੋ ਰਹੀ ਕਲਾਇੰਟ ਨੂੰ?
ਇਸ ਚੱਕਰ 'ਚ ਤਾਂ ਸਾਡਾ ਅੱਜ ਕਲਾਇੰਟ ਕੋਈ ਆਇਆ ਵੀ ਨਹੀਂ ਜੀ। ਅੱਗੇ ਪਹਿਲਾਂ ਦੋ ਤਿੰਨ ਦਿਨ ਬਰਸਾਤਾਂ ਪੈਂਦੀਆਂ ਰਹੀਆਂ, ਜਦੋਂ ਅੱਜ ਸਵੇਰੇ ਅਸੀਂ ਆ ਕੇ ਆਹ ਦੇਖਿਆ, ਸਾਡੀਆਂ ਖੁਦ ਦੀਆਂ ਗੱਡੀਆਂ ਉੱਪਰ ਥਰਡ ਫਲੋਰ ਤੇ ਫੋਰਥ ਫਲੋਰ ਤੇ ਖੜੀਆਂ, ਜਿਹੜੀਆਂ ਸਾਡੀਆਂ ਗੱਡੀਆਂ ਅੱਗੇ ਆਉਂਦੀਆਂ ਨੇ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਇਹ ਪੇੜ ਡਿੱਗਿਆ ਹੈ ਤੇ ਹੋਰ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ। ਭਾਜੀ, ਕੀ ਕਹਿਣਾ ਚਾਹੋਗੇ, ਜਿਹੜਾ ਪੇੜ ਡਿੱਗਿਆ ਤੁਹਾਨੂੰ ਆਉਣ ਦੇ ਵਿੱਚ ਮੁਸ਼ਕਲ ਆ ਰਹੀ ਹੈ?
ਬਿਲਕੁਲ, ਦੇਖੋ ਜੀ ਕਿੰਨੀ ਮੁਸ਼ਕਲ ਹੋਈ ਪਈ ਹੈ, ਸਾਰਾ ਰਸਤਾ ਬੰਦ ਹੋਇਆ ਪਿਆ ਵਾ।
ਦੇਖੋ ਬਿਲਡਿੰਗ ਦੇਖੋ, ਇੱਧਰ ਆਹ ਬਿਲਡਿੰਗ ਹੈ, ਇੱਧਰ ਦੇਖੋ ਸਾਰਾ ਕੁਝ ਬੰਦ ਪਿਆ ਹੋਇਆ, ਇੱਧਰ ਚੂਹੇ ਇੰਨੇ ਘੁੰਮ ਰਹੇ, ਸਾਰੀ ਬਿਲਡਿੰਗ ਨੂੰ ਪੂਰਾ ਖਤਰਾ ਹੋਇਆ ਪਿਆ, ਕੋਈ ਪ੍ਰਸ਼ਾਸਨ ਵੱਲ ਕਿਸੇ ਵੱਲ ਧਿਆਨ ਹੀ ਨਹੀਂ ਹੈ। ਇਹ ਕੱਲ੍ਹ ਦਾ ਦੇਖੋ ਰਾਤ ਦਾ ਗਿਰਿਆ ਪਿਆ ਵਾ, ਕੋਈ ਦੇਖ ਹੀ ਨਹੀਂ ਰਿਹਾ ਜੀ।
ਜੇ ਇਹਦੇ ਨੀਚੇ ਕੋਈ ਬੰਦਾ ਲੰਘਦਾ ਹੁੰਦਾ ਉਸ ਵੇਲੇ ਤੇ ਉਹਦੇ ਸੱਟ ਪੇਟ ਜ਼ਰੂਰ ਲੱਗ ਜਾਣੀ ਸੀ।
ਦੇਖੋ ਜੀ, ਬਿਲਕੁਲ ਲੱਗਦੀ, ਇੱਥੇ ਗੱਡੀਆਂ ਖੜ੍ਹੀਆਂ ਹੁੰਦੀਆਂ, ਸਾਰਾ ਕੁਝ ਹੋ ਜਾਂਦਾ, ਸਭ ਗੱਡੀਆਂ ਦਾ ਨਾਸ ਹੋ ਜਾਣਾ ਸਭ। ਹਰ ਹਰ ਬੰਦੇ ਦਾ ਨੁਕਸਾਨ ਹੋਣਾ ਸੀ ਉਰੇ ਜੀ।
ਮਤਲਬ ਨੁਕਸਾਨ ਜ਼ਿਆਦਾ ਹੋ ਸਕਦਾ।
ਇਹ ਤਾਂ ਕੁਦਰਤ ਵੱਲੋਂ ਰਾਤ ਨੂੰ ਗਿਰਿਆ। ਦੇਖੋ ਪ੍ਰਸ਼ਾਸਨ ਹੁਣ ਤੱਕ ਕੋਈ ਕਿੰਨਾ ਟਾਈਮ ਮਿਲ ਗਿਆ, ਸਾਰਾ ਦਿਨ ਨਿਕਲ ਗਿਆ, ਰਾਤ ਨਿਕਲ ਗਈ, ਹਜੇ ਤੱਕ ਕੋਈ ਦੇਖ ਹੀ ਨਹੀਂ ਰਿਹਾ ਜੀ ਇਸ ਗੱਲ ਨੂੰ।
ਕਹਿੰਦੇ 24 ਘੰਟੇ ਤੋਂ ਉੱਤੇ ਸਮਾਂ ਹੋ ਗਿਆ।
ਦੇਖੋ ਜੀ, ਉਹ 24 ਘੰਟੇ ਬਿਲਕੁਲ ਹੋ ਗਏ ਹੋਏ ਆ ਜੀ। ਦੇਖੋ ਕਿ ਦੇਖ ਹੀ ਨਹੀਂ ਰਿਹਾ ਇਸ ਗੱਲ ਨੂੰ। ਸਾਰਾ ਦਿਨ ਅੱਜ ਦਾ ਬੀਤ ਗਿਆ, ਰਾਤ ਬੀਤ ਗਈ ਹੈ ਜੀ, ਰਾਤੀ ਸਾਰਾ ਚਾਂਸ ਗੱਲ ਹੋਈ। ਹੁਣ ਦੇਖੋ ਜੀ, ਆਹ ਸਾਰਾ ਬਾਥਰੂਮ ਬੰਦ ਪਿਆ, ਦੇਖੋ 7 6-7 ਸਾਲ ਹੋ ਗਏ, ਇਸ ਬਿਲਡਿੰਗ ਨੂੰ ਕੋਈ ਦੇਖ ਹੀ ਨਹੀਂ ਰਿਹਾ, ਜਦ ਕਿ ਬਿਲਡਿੰਗ ਨੂੰ ਸਾਰੇ ਕੋਈ ਠੇਕਾ ਦਿੱਤਾ ਜਾਂਦਾ, ਗੌਰਮੈਂਟ ਠੇਕਾ ਸਰਕਾਰੀ ਮਿਲਦਾ ਹੈ, ਪਰ ਕੋਈ ਧਿਆਨ ਨਹੀਂ ਦਿੰਦਾ। ਦੇਖੋ ਚੂਹਿਆਂ ਨੇ ਕਿੰਨੀ ਮਿੱਟੀ ਕਰ ਦਿੱਤੀ, ਸਾਰੀ ਬਿਲਡਿੰਗ ਨੂੰ ਖੋਖਲੀ ਕਰ ਦਿੱਤੀ, ਪਰ ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਆਇਆ ਜੀ ਉਹਦੇ ਵਿੱਚ।
ਠੀਕ, ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਇਹ ਪੇੜ ਡਿੱਗਿਆ ਤੇ ਲੋਕਾਂ ਦਾ ਰੋਸ਼ ਹੈ ਕਿ ਇਸ ਪੇੜ ਨੂੰ ਸਹੀ ਕੀਤਾ ਜਾਵੇ, ਨਹੀਂ ਤਾਂ ਅਸੀਂ ਆਪਣੇ ਪੱਲੋਂ ਦੇ ਪੈਸੇ ਤੋਂ ਇਹਨੂੰ ਸਹੀ ਕਰਾਵਾਂਗੇ। ਪਰ ਐਸਡੀਐਮ ਦਫ਼ਤਰ ਨਜ਼ਦੀਕ ਹੈ ਤੇ ਜਿਹੜੇ ਡੀਸੀ ਸਾਹਿਬ ਹੈ ਉਹ ਕੁਝ ਦੂਰੀ ਤੇ ਪੈਂਦੇ ਨੇ। ਕੀ ਲੱਗਦਾ ਪ੍ਰਸ਼ਾਸਨ ਦੀ ਨਿਗਾਹ ਤੋਂ ਇਹ ਪੇੜ ਹੁਣ ਕਿੰਨੀ ਕੁ ਦੂਰ ਹੈ, ਆਉਣ ਵਾਲਾ ਸਮੇਂ ਦੱਸੇਗਾ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।